ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ kurkure। ਸਭ ਤੋਂ ਪਹਿਲਾਂ ਆਪਾਂ ਨੇ ਲਿਆ ਮੈਦਾ, ਫਿਰ ਆਪਾਂ ਵਿੱਚ ਪਾਇਆ ਆਟਾ ਤੇ ਫਿਰ ਆਪਾਂ ਨੇ ਲਿਆ ਉਸ ਤੋਂ ਬਾਅਦ ਬੇਸਨ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਔਰ ਮਿਰਚ ਦੋਨੋਂ ਐਡ ਕਰ ਦਾਂਗੇ। ਮੈਂਨੇ ਥੋੜ੍ਹੀ ਜਿਹੀ ਹਲਦੀ ਵੀ ਲਈ ਆ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇੱਕ ਚਮਚ ਮੈਂਨੇ ਲੂਣ ਦਾ ਲਿਆ, 1.5 ਚਮਚ ਸੌਰੀ, ਤੇ ਅੱਧਾ ਚਮਚ ਮੈਂ ਜਿਹੜਾ ਸੀਗਾ ਮਿਰਚ ਦਾ ਲਿਆ ਸੀ। ਤੇ ਵਿੱਚ ਆਪਾਂ ਨੇ ਪਾ ਲਿਆ ਗਰਮ ਮਸਾਲਾ ਤੇ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਗੁੰਨ ਲਾਂਗੇ, ਮਤਲਬ ਪਤਲਾ ਜਿਹਾ ਪੇਸਟ ਬਣਾ ਲਾਂਗੇ। ਤੇ ਹੁਣ ਪੇਸਟ ਬਣਾਉਣ ਤੋਂ ਬਾਅਦ ਆਪਾਂ ਲਵਾਂਗੇ ਕੜਾਹੀ। ਕੜਾਹੀ ਦੇ ਵਿੱਚ ਮੈਂਨੇ ਲਿਆ ਥੋੜ੍ਹਾ ਜਿਹਾ ਦੇਸੀ ਘਿਓ, ਤੁਸੀਂ ਤੇਲ ਵੀ ਲੈ ਸਕਦੇ ਹੋ। ਤੇ ਜਿਹੜਾ ਹੁਣ ਆਪਾਂ ਇਹ ਪੇਸਟ ਬਣਾਇਆ ਸੀਗਾ ਤੇ ਪਤਲਾ ਜਿਹਾ, ਤਾਂ ਇਹਨੂੰ ਆਪਾਂ ਵਿੱਚ ਪਾ ਦਾਂਗੇ ਫਰਾਈ ਪੈਨ ਦੇ। ਤੇ ਇਹਨੂੰ ਜਿੰਨਾ ਟਾਈਮ ਇਹ ਗਾੜਾ ਨਹੀਂ ਹੋ ਜਾਂਦਾ ਪ੍ਰਸ਼ਾਦ ਦੀ ਤਰ੍ਹਾਂ, ਓਨਾ ਟਾਈਮ ਇਹਨੂੰ ਹਿਲਾਉਂਦੇ ਰਹਾਂਗੇ। ਤੇ ਹੁਣ ਹੋ ਗਿਆ ਇਹ ਇਕੱਠਾ ਤੇ ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਇਹਨੂੰ ਫਿਰ ਥੋੜ੍ਹਾ ਜਿਹਾ ਹੱਥ ਨੂੰ ਤੇਲ ਲਾ ਕੇ, ਘੀ ਲਾ ਕੇ ਆਪਾਂ ਗੁੰਨ ਲਾਂਗੇ। ਤੇ ਹੁਣ ਇਹ ਹੋ ਗਿਆ ਤਿਆਰ ਆਟੇ ਦੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਲੰਬੇ ਲੰਬੇ ਮਤਲਬ ਹੱਥਾਂ ਦੇ ਨਾਲ ਜਿਹੜੀ ਸ਼ੇਪ ਦੇ ਦਾਂਗੇ ਕੁਰਕਰਿਆਂ ਦੇ ਵਾਂਗ। ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਜਿਹੜਾ ਤੇਲ ਪਾਇਆ ਸੀ ਉਹ ਗਰਮ ਹੋ ਚੁੱਕਿਆ। ਹੁਣ ਉਹਦੇ ਵਿੱਚ ਜਿਹੜਾ ਆਪਾਂ ਪਾ ਦਾਂਗੇ ਜਿਹੜੇ ਹੱਥਾਂ ਨਾਲ ਤਿਆਰ ਕੀਤੇ ਸੀਗੇ ਲੰਬੇ ਲੰਬੇ kurkure. ਤੇ ਦੇਖੋ ਕਿੰਨੇ ਵਧੀਆ ਲੱਗ ਰਹੇ ਨੇ, ਇਹ ਬਣ ਰਹੇ ਨੇ ਬੜੇ ਟੇਸਟੀ। ਅਸ਼ਨੂਰ ਨੂੰ ਬਹੁਤ ਐਕਸਾਈਟਮੈਂਟ ਹੈ, ਅਸ਼ਨੂਰ ਕਹਿੰਦੀ ਮੈਂ ਵੀ ਬਣਾਉਂਗੀ ਮੰਮਾ। ਤੇ ਅਸ਼ਨੂਰ ਨੇ ਮੋਟੇ ਮੋਟੇ ਬਣਾਤੇ, ਮੈਨੇ ਬੋਲਿਆ ਵੀ ਪਤਲੇ ਬਣਾਉਣੇ ਆ। ਬੋਲੇ ਮੰਮਾ ਢਿੱਡ ਦੇ ਵਿੱਚ ਜਾ ਕੇ ਕਹਿੰਦੀ ਆਪਾਂ ਵੀ ਤਾਂ ਮੋਟੇ ਹੀ ਹੋਣਾ ਇਹਨਾਂ ਨਾਲ, ਇਸ ਲਈ ਮੋਟੇ ਮੋਟੇ ਬਣਾਵਾਂਗੀ ਮੈਂ ਤਾਂ। ਤੇ ਹੁਣ ਅਸ਼ਨੂਰ ਬਣਾ ਰਹੀ ਆ ਛੋਟੇ ਛੋਟੇ ਹੱਥਾਂ ਨਾਲ।
ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਪਲੇਟ ਦੇ ਵਿੱਚ ਰੱਖ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਵੀ ਕੜਾਹੀ ਦੇ ਵਿੱਚ ਪਾ ਦਾਂਗੇ। ਹੁਣ ਜਿਹੜੇ ਆਪਣੇ kurkure ਹੋ ਚੁੱਕੇ ਨੇ ਤਿਆਰ। ਹੁਣ ਆਪਾਂ ਇਹਦੇ ਉੱਤੇ ਲਾਲ ਮਿਰਚ ਹੋਰ ਪਾਵਾਂਗੇ ਤੇ ਲੂਣ ਪਾਵਾਂਗੇ। ਇੱਕ ਚਮਚਾ ਲੂਣ ਦਾ ਪਾਇਆ ਤੇ ਇੱਕ ਲਾਲ ਮਿਰਚ ਦਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੈਗੀ ਮਸਾਲਾ। ਚਾਟ ਮਸਾਲਾ ਵੀ ਤੁਸੀਂ ਐਡ ਕਰ ਸਕਦੇ ਹੋ। ਮੇਰੇ ਕੋਲ ਮੈਗੀ ਚਾਟ ਮਸਾਲਾ ਨਹੀਂ ਸੀ, ਇਸ ਲਈ ਮੈਂ ਮੈਗੀ ਮਸਾਲਾ ਪਾ ਰਹੀ ਹਾਂ। ਇਹਨੂੰ ਆਪਾਂ ਹਿਲਾ ਲਾਂਗੇ।
ਆਪਾਂ ਹੁਣ ਇਹਨਾਂ ਨੂੰ ਅੱਛੇ ਤਰੀਕੇ ਨਾਲ ਹੱਥ ਨਾਲ ਮਿਕਸ ਅਪ ਕਰ ਲਿਆ, ਦੇਖ ਸਕਦੇ ਹੋ ਤੁਸੀਂ। ਹੁਣ ਇੱਥੇ ਆਪਣੇ kurkure ਨੇ ਜਿਹੜੇ ਉਹ ਬਣ ਕੇ ਰੈਡੀ ਹੋ ਚੁੱਕੇ ਨੇ।